ਹੋਰ ਅਸਾਮੀਆਂ ਜਿਹੜੀਆਂ ਜਿਹੜੇ ਕਿ ਸਾਡੇ ਉਹਨਾਂ ਕੋ ਟੱਚ ਆਫੀਸਰ ਸਹਾਵਲ ਹੋਣਗੇ ਖਾਸ ਕਰਕੇ ਅਮਲਾ ਫੈਲਾਜ ਨੂੰ ਕਹ ਦਈਏ ਉਹਨਾਂ ਦੀ ਵੀ ਜਿਹੜੀ ਅੱਜ ਰਚਨਾ ਕੀਤੀ ਗਈ ਆ ਇਹਦੇ ਨਾਲ ਬਹੁਤ ਵੱਡਾ ਇਕਲਾਬ ਸਬੰਧਦਾ ਹੋਊਗਾ ਔਰ ਇਨਸਾਫ ਕਰਨ ਦੇ ਵਿੱਚ ਜਿਹੜੀ ਕਿ ਤਰ੍ਹਾਂ ਕਿਤੇ ਦੇਰੀ ਹੁੰਦੀ ਸੀਗੀ ਉਹ ਦੇਰੀ ਖਤਮ ਹੋਊਗੀ ਔਰ ਬਹੁਤ ਜਲਦੀ ਜਿਹੜਾ ਇਨਸਾਫ ਆ ਉਹ ਲੋਕਾਂ ਨੂੰ ਮਿਲੂਗਾ ਇਸ ਤੋਂ ਬਿਨਾ ਲਗਭਗ 3800 3842 3842 ਸਥਾਈ ਅਸਾਮੀਆਂ ਜਿਹੜੀਆਂ ਕਿ ਪੰਜਾਬ ਦੀਆਂ ਅਦਾਲਤਾਂ ਦੇ ਵਿੱਚ ਪੰਜਾਬ ਦੀਆਂ ਕੋਰਟਸ ਦੇ ਅੰਦਰ ਲਗਭਗ 20 ਸਾਲ ਤੋਂ ਲਗਭਗ 20 ਸਾਲ ਤੋਂ ਟੈਂਪਰੇਰੀ ਬੇਸ ਦੇ ਉੱਤੇ ਸਾਲ ਦਰ ਸਾਲ ਉਹਨਾਂ ਨੂੰ ਵਾਅਦਾ ਮਿਲਦਾ ਸੀਗਾ 3842 ਪੋਸਟਾਂ ਉਹਨਾਂ 3842 ਪੋਸਟਾਂ ਨੂੰ ਜਿਹੜਾ ਹੈਗਾ ਅੱਜ ਪਰਮਾਨੈਂਟ ਤੌਰ ਤੇ ਉੱਤੇ ਬਣਾਇਆ ਗਿਆ ਗਿਆ ਤਾਂਕੇ ਸਾਡੇ ਮੁਲਾਜ਼ਮ ਖੱਜਲ ਖਵਾਰ ਨਾ ਹੋਣ ਔਰ ਉਹ 3842 ਪੋਸਟਾਂ ਨੂੰ ਅੱਜ ਕੈਬਨਿਟ ਵੱਲੋਂ ਮਨਜ਼ੂਰੀ ਦਿੱਤੀ ਗਈ ਆ ਕਿ 3842 ਪੋਸਟਾਂ ਜਿਹੜੀਆਂ ਨੇਗੀਆਂ ਉਹ ਹੁਣ ਪਰਮਾਨੈਂਟ ਹੋਣ ਗਿਆ ਹੁਣ ਸਾਡੇ ਕਿਸੇ ਵੀ ਮੁਲਾਜ਼ਮ ਨੂੰ ਜਿਹੜਾ ਹੈਗਾ ਸਾਲ ਬਾਸ ਸਾਲ ਤੋਂ ਬਾਅਦ ਜਿਹੜਾ ਹੈਗਾ ਉਹ ਐਕਸਟੈਂਸ਼ਨ ਲੈਣ ਦੇ ਚੱਕਰ ਨਹੀਂ ਕੱਢਣੇ ਪੈਣਗੇ ਇਸੇ ਤਰ੍ਹਾਂ ਪੰਜਾਬ ਦੇ ਅੰਦਰ ਮੈਡੀਕਲ ਸਹੂਲਤਾਂ ਚ ਡਾਕਟਰਾਂ ਦੀਆਂ 1300 ਸਾਮੀਆਂ ਦੀ ਰਚਨਾ ਕੀਤੀ ਗਈ ਹੈ। ਪੰਜਾਬ ਦੇ ਅੰਦਰ ਸਿਹਤ ਸਹੂਲਤਾਂ ਨੂੰ ਹੋਰ ਅੱਛੇ ਤਰੀਕੇ ਦੇ ਨਾਲ ਜੋ ਮਿਸ਼ਨ ਸਾਡੀ ਪਾਰਟੀ ਦਾਗਾ ਜੋ ਸਾਡੀ ਗਰੰਟੀ ਸੀਗੀ ਕਿ ਪੰਜਾਬ ਦੇ ਅੰਦਰ ਅਸੀਂ ਚੰਗੀਆਂ ਸਿਹਤ ਸਹੂਲਤਾਂ ਦੇਵਾਂਗੇ ਦੇਵਾਂਗੇ ਮੈਂ ਸਮਝਦਾ ਉਹ ਡਾਕਟਰਾਂ ਤੋਂ ਬਿਨਾਂ ਅਧੂਰੀਆਂ ਹੁੰਦੀਆਂ ਰਹੀਆਂ ਜੇਕਰ ਹਸਪਤਾਲਾਂ 'ਚ ਡਾਕਟਰ ਨਹੀਂ ਹੋਣਗੇ ਤਾਂ ਉਹ ਸਹੂਲਤਾਂ ਲੋਕਾਂ ਤੱਕ ਨਹੀਂ ਪਹੁੰਚ ਸਕਣਗੀਆਂ ਔਰ ਅੱਜ ਕੈਬਨਟ ਦੇ ਅੰਦਰ ਫੈਸਲਾ ਹੋਇਆ ਕਿ ਲਗਭਗ 1300 ਸਾਮੀਆਂ ਅਸੀਂ ਡਾਕਟਰਾਂ ਦੀਆਂ ਭਰਤੀਆਂ ਰਗੀਆਂ ਜਿਦੇ ਵਿੱਚ ਉਹ ਡਾਕਟਰ ਸਾਡੇ ਹਸਪਤਾਲਾਂ 'ਚ ਹੋਣਗੇ ਉਹ ਡਾਕਟਰ ਸਾਡੇ ਮਹੱਲਾ ਕਲੀਨਿਕਾਂ 'ਚ ਹੋਣਗੇ ਉਹ ਡਾਕਟਰ ਸਾਡੇ ਪ੍ਰਾਇਮਰੀ ਹੈਲਥ ਸੈਕਟਰਾਂ ਦੇ ਵਿੱਚ ਸੈਂਟਰਾਂ ਦੇ ਵਿੱਚ ਹੋਣਗੇ ਔਰ ਫੇਜ਼ ਵਾਈਜ਼ ਉਹਨਾਂ ਦੀ ਜਿਹੜੀ ਆ ਅਸੀਂ ਭਰਤੀ ਨੂੰ ਪ੍ਰਵਾਨਗੀ ਦਿੱਤੀ ਆ ਕਿ 1300 ਅਸਾਮੀਆਂ ਦੇ ਵਿੱਚੋਂ ਪਹਿਲਾਂ 400 ਅਸਾਮੀਆਂ ਪਹਿਲੇ ਗੇੜ ਵਿੱਚ ਜਿਹੜੀਆਂ ਭਰੀਆਂ ਜਾਣਗੀਆਂ ਪ੍ਰਕਿਰਿਆ ਜਿਹੜੀ ਆ ਉਹ ਕੰਟੀਨਿਊ ਜਾਰੀ ਰਹੂਗੀ ਤਾਂ ਕਿ ਕਿਤੇ ਵੀ ਜੜੀਆ ਡਾਕਟਰਾਂ ਦੀ ਕਾਟ ਨਾ ਰਹੇ ਇਹ ਬੜੇ ਲੰਬੇ ਅਰਸੇ ਦੀ ਮੰਗ ਸੀਗੀ ਔਰ ਇਹਦੇ ਨਾਲ ਹੀ ਇਹ ਸਾਰੀਆਂ ਅਸਾਮੀਆਂ ਜਿਹੜੀਆਂ ਰਗੀਆਂ ਬਾਬਾ ਫਰੀਦ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸੈਂਸਸ ਦੇ ਥਰੂ ਭਰੀਆਂ ਜਾਣਗੀਆਂ ਕਿਉਂਕਿ ਪੀਪੀਐਸਸੀ ਦੇ ਰਾਹੀਂ ਕਾਫੀ ਲੰਬਾ ਇੱਕ ਪ੍ਰੋਸੈਸ ਸੀ ਪੀਪੀਐਸਸੀ ਦੇ ਪ੍ਰੀਵਿਊ ਚੋਂ ਕੱਢ ਕੇ ਇਹ ਸਾਡਾ ਜਿਹੜਾ ਬਾਬਾ ਫਰੀਦ ਯੂਨੀਵਰਸਿਟੀ ਨੂੰ ਦਿੱਤੀਆਂ ਗਈਆਂ ਤਾਂ ਕਿ ਭਰਤੀ ਦੀ ਪ੍ਰਕਿਰਿਆ ਜਿਹੜੀ ਆ ਉਹ ਜਲਦੀ ਪੂਰੀ ਹੋ ਸਕੇ ਇਸੇ ਤਰ੍ਹਾਂ ਗੁਰਦਾਸਪੁਰ ਦੇ ਵਿੱਚ ਗੁਰਦਾਸਪੁਰ ਦੇ ਵਿੱਚ 30 ਬੈਡਾਂ ਦਾ ਜਿਹੜਾ ਅਰਬਨ ਕਮਿਊਨਿਟੀ ਹੈਲਥ ਸੈਂਟਰ ਗੁਰਦਾਸਪੁਰ ਆਗਾ ਉਹਦੇ ਵਿੱਚ ਵੀ ਵੱਖ-ਵੱਖ ਕਾਡਰਾਂ ਦੀਆਂ 20 ਅਸਾਮੀਆਂ ਕਿਉਂਕਿ ਹਸਪਤਾਲ ਤਾਂ ਬਣ ਗਿਆ ਸੀਗਾ ਪ੍ਰਾਣੀਆਂ ਸਰਕਾਰਾਂ ਨੇ ਮਨਜ਼ੂਰੀ ਨਹੀਂ ਦਿੱਤੀ ਸੀਗੀ ਤਾਂ ਕਿ ਉੱਥੇ ਨਾ ਡਾਕਟਰ ਤਾਇਨਾਤ ਹੋ ਸਕਦਾ ਸੀਗਾ ਨਾ ਕੋਈ ਹੋਰ ਅਮਲਾ ਫੈਲਾ ਤਾਇਨਾਤ ਹੋ ਸਕਦਾ ਸੀਗਾ ਸੋ ਅੱਜ 20 ਨਵੀਆਂ ਅਸਾਮੀਆਂ ਨੂੰ ਵੀ ਇਹ ਜਿਹੜੀ ਆ ਅੱਜ ਅਸੀਂ ਪ੍ਰਵਾਨਗੀ ਦਿੱਤੀ ਹੈਗੀ ਇਹ ਮੈਂ ਸਮਝਦਾ ਇੱਕ ਵੱਡੇ ਫੈਸਲੇ ਜਿਹੜੇ ਹੋਏ ਨੇਗੇ ਪਰ ਇਸ ਤੋਂ ਬਿਨਾ ਇਸ ਤੋਂ ਬਿਨਾ ਇੱਕ ਜਦੋਂ ਸਾਡੇ ਕੌਮਿਕ ਕਨਵੀਨਰ ਅਰਵਿੰਦ ਕੇਜਰੀਬਾਲ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਤਾਰਪ ਸਿੰਘ ਮਾਨ ਜੀ ਨੇ ਪਿੱਛੇ ਬਹੁਤ ਸਾਰੀਆਂ ਮੀਟੀਆਂ ਵਪਾਰ ਮਿਲਣੀਆਂ ਵਪਾਰ ਮਿਲਣੀਆਂ ਪੰਜਾਬ ਦੇ ਵਪਾਰੀਆਂ ਨਾਲ ਚਾਹੇ ਉਹ ਅੰਮ੍ਰਿਤਸਰ ਸਾਹਿਬ ਹੋਣ ਚਾਹੇ ਗੁਰਦਾਸਪੁਰ ਹੋਵੇ ਚਾਹੇ ਲੁਧਿਆਣੇ ਹੋਵੇ ਉੱਥੇ ਬਹੁਤ ਸਾਰੀਆਂ ਮਿਲਣੀਆਂ ਜਿਹੜੀਆਂ ਸਾਡੇ ਵਪਾਰੀਆਂ ਨਾਲ ਹੋ ਜਾਂ ਸੀਗੀਆਂ ਔਰ ਮੋਟੀਆਂ-ਮੋਟੀਆਂ ਦੋ ਮੰਗਾ ਜਿਹੜੀਆਂ ਮੈਂ ਸਮਝਦਾ ਉੱਪਰ ਕੇ ਸਾਹਮਣੇ ਆਈਆਂ ਸੀਗੀਆਂ ਕਿ ਉਹਨਾਂ ਮੰਗਾ ਦੇ ਤਹਿਤ ਇਹ ਸੀਗਾ ਕਿ ਸਾਡੀਆਂ ਜਿਹੜੀ ਬੀਮਾ ਜਿਹੜੀ ਅਨਸ਼ੁਮਨ ਭਾਰਤ ਯੋਜਨਾ ਦੇ ਤਹਿਤ ਜਿਹੜੀ ਬੀਮੇ ਦੀ ਇੱਕ ਲਿਮਿਟ ਸੀਗੀ ਬੀਮੇ ਦੀ ਲਿਮਿਟ ਸੀ ਕਿ 1 ਕਰੋੜ ਤੱਕ 1 ਕਰੋੜ ਤੱਕ ਜਿਹੜਾ ਹੈਗਾ ਉਹਦਾ ਲਾਸ ਉਸ ਵਪਾਰੀ ਦਾ ਲਾਸ ਮੁਕਤ ਹੋਣਾ ਸੀਗਾ ਪਰ ਲੇਕਿਨ ਉਹਨਾਂ ਦੀ ਮੰਗ ਸੀ ਕਿ ਸਾਡੀ ਇਹ ਬੀਮੇ ਦੀ ਜਿਹੜੀ ਰਾਸ਼ੀ ਦੀ ਲਿਮਿਟ ਆ ਉਹ 2 ਕਰੋੜ ਰੁਪਏ ਕੀਤੀ ਜਾਵੇ ਯਾਨੀ ਜਿਆਦਾ ਯਾਨੀ ਕਿ ਡਬਲ ਕੀਤੀ ਜਾਵੇ ਇਹ ਚੰਦ ਦੇਰ ਪਹਿਲਾਂ ਇਹ ਡਿਮਾਂਡ ਥੋੜੇ ਦਿਨ ਪਹਿਲਾਂ ਆਈ ਸੀਗੀ ਅੱਜ ਹੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਮੁੱਚੀ ਕੈਬਨਟ ਨੇ ਇੱਕ ਅਹਿਮ ਫੈਸਲਾ ਲੈਂਦੇ ਆ ਉਹ ਜਿਹੜੀ ਮੰਗ ਆ ਸਾਡੇ ਵਪਾਰੀ ਭਰਾਵਾਂ ਦੀ ਪੰਜਾਬ ਦੇ ਵਪਾਰੀਆਂ ਦੀ ਉਪਰਬਾਨ ਕੀਤੀ ਉਹ ਰਾਸ਼ੀ ਜਿਹੜੀ ਆ ਉਹ ਵਧਾ ਕੇ ਉਹ 2 ਕਰੋੜ ਕੀਤੀ ਹੈ ਸੋ ਮੈਂ ਸਮਝਦਾ ਇਦਾਂ ਬਹੁਤ ਵੱਡੇ ਪੱਧਰ ਤੇ ਵਪਾਰੀ ਭਰਾਵਾਂ ਨੂੰ ਸਾਡਿਆਂ ਨੂੰ ਪੰਜਾਬ ਫਾਇਦਾ ਹੋਊਗਾ ਇਸੇ ਤਰ੍ਹਾਂ ਹਾਊਸਿੰਗ ਦੇ ਅੰਦਰ ਪੰਜਾਬ ਹਾਊਸਿੰਗ ਦੇ ਅੰਦਰ ਜਿਹੜੀ ਕਿ ਐਕਸਟਰਨਲ ਡਿਵੈਲਪਮੈਂਟ ਚਾਰਜ ਹੁੰਦਾ ਸੀ ਈਡੀਸੀ ਦੇ ਚਾਰਜ ਸਾਡੇ ਈਡੀਸ ਦੇ ਚਾਰਜ ਖਾਸ ਕਰਕੇ ਕਲੋਨਾਈਜ਼ਰ ਜਿਹੜੇ ਕਿ ਕਾਫੀ ਸਮੇਂ ਤੋਂ ਜਿਨ੍ਹਾਂ ਦੇ ਪੈਂਡਿੰਗ ਪਏ ਸੀਗੇ ਉਹਨਾਂ ਦੀ ਮਿਆਦ ਖਤਮ ਹੋ ਚੁੱਕੀ ਸੀਗੀ ਸੋ ਉਹਦੇ ਲਈ ਅਸੀਂ ਤਿੰਨ ਕਿਸ਼ਤਾਂ ਉਹਨੂੰ ਡੇਢ ਸਾਲ ਉਹਨਾਂ ਨੂੰ ਹੋਰ ਸਮਾਂ ਪੰਜਾਬ ਦੇ ਜਿਹੜੇ ਡਿਵੈਲਪਰ ਨੇਗੇ ਪੰਜਾਬ ਦੇ ਕਲੋਨਾਈਜ਼ਰ ਨੇਗੇ ਉਹਨਾਂ ਨੂੰ ਡੇਢ ਸਾਲ ਦਾ ਹੋਰ ਸਮਾਂ ਦਿੱਤਾਗਾ ਕਿ ਡੇਢ ਸਾਲ ਦੇ ਅੰਦਰ ਤੁਸੀਂ ਤਿੰਨ ਕਿਸ਼ਤਾਂ ਚ 6-6 ਮਹੀਨਿਆਂ ਬਾਅਦ ਤਿੰਨ ਕਿਸ਼ਤਾਂ ਦੇ ਵਿੱਚ ਤੁਸੀਂ ਜਿਹੜੇ ਐਕਸਟਰਨਲ ਡਿਵੈਲਪਮੈਂਟ ਚਾਰਜ ਨੇਗੇ ਉਹ ਭਰਾਓ ਤਾਂ ਕਿ ਕਿਸੇ ਕਿਸਮ ਦੀ ਦਿੱਕਤ ਆਮ ਲੋਕਾਂ ਨੂੰ ਨਾ ਰਹੇ ਕਿਉਂਕਿ ਉਹ ਡਿਵੈਲਪਮੈਂਟ ਚਾਰਜ ਨਾ ਪਰਾਉਣ ਦੇ ਕਾਰਨ ਬਹੁਤ ਸਾਰੇ ਕੰਮ ਜਿਹੜੇ ਉਹਨਾਂ ਕਲੋਨੀਆ ਦੇ ਅੰਦਰ ਲੋਕ ਰਹਿੰਦੇ ਰਗੇ ਜਾਂ ਉਹਨਾਂ ਹਾਊਸਿੰਗ ਦੇ ਅੰਦਰ ਲੋਕ ਰਹਿੰਦੇ ਨੇਗੇ ਉਹਨਾਂ ਦੀ ਬਹੁਤ ਭਾਰੀ ਦਿੱਕਤ ਆਉਂਦੀ ਸੀਗੀ ਸੋ ਅੱਜ ਇੱਕ ਫੈਸਲਾ ਕੀਤਾਗਾ ਕਿ ਇਹ ਉਹ ਜਦੋਂ ਨਹੀਂ ਭਰੇ ਸੀ ਤਾਂ ਉਹਨਾਂ ਦੇ ਕੰਮ ਰੁਕ ਗਏ ਸੀ ਬਹੁਤ ਵੱਡੇ ਪੱਧਰ ਤੇ ਸੋ ਅਸੀਂ 1.5 ਸਾਲ ਦਾ ਸਮਾਂ ਦਿੱਤਾਗਾ ਕਿ 6-6 ਮਹੀਨੇ ਤਿੰਨ ਕਿਸ਼ਤਾਂ ਦੇ ਵਿੱਚ ਤੁਸੀਂ ਆਪਣੇ ਐਕਸਟਰਨਲ ਡਿਵੈਲਪਮੈਂਟ ਚਾਰਜ ਨੇ ਜਿਹੜੇ ਉਹ ਵੀ ਭਰਾਓ ਇਸੇ ਤਰ੍ਹਾਂ ਇਨਾ ਵਪਾਰ ਮਿਲਣੀਆਂ ਦੇ ਦੌਰਾਨ ਵਪਾਰ ਮਿਲਣਾਂ ਦੇ ਦੌਰਾਨ ਇੱਕ ਹੋਰ ਵੱਡੀ ਮੰਗ ਜਿਹੜੀ ਸੀਗੀ ਪੰਜਾਬ ਚ ਉੱਪਰ ਕੇ ਸਾਹਮਣੇ ਆਈ ਸੀ ਜਿਹੜੀ ਸਾਡੀ OTS ਵਨ ਟਾਈਮ ਸੈਟਲਮੈਂਟ ਸਕੀਮ ਆ ਜਿਹੜੀ ਬੈਠਦੇ ਸਮੇਂ ਦੀ ਜੋ ਹੋਰ ਬਹੁਤ ਪੁਰਾਣੇ ਕੇਸਾਂ ਦੀ ਸਕੀਮ OTS ਦੀ ਅਸੀਂ ਕੱਢੀ ਸੀਗੀ OTS 3 ਜਿਹਨੂੰ ਅਸੀਂ ਕਹਿ ਦਈਏ ਜੇ ਮੈਂ ਤਿੰਨ ਕਾਂ ਤਾਂ ਠੀਕ ਆ OTS 223 ਉਹਦਾ ਸਮਾਂ ਵਧਾਉਣ ਦੀ ਜਿਹੜੀ ਆ ਮੰਗ ਆਈ ਸੀ ਕਿ ਉਹ ਜੂਨ ਤੱਕ ਉਹ ਜੂਨ ਤੱਕ ਕਰ ਦਿੱਤਾ ਜਾਵੇ ਤਾਂ ਕਿ ਜਿਹੜਾ ਹੈਗਾ ਕਿਉਂਕਿ 15 ਮਾਰਚ ਤੋਂ ਤੁਹਾਨੂੰ ਪਤਾ ਕਿ ਕੋਰਟ ਦਾ ਪ੍ਰੋਸੈਸ ਸ਼ੁਰੂ ਹੋ ਜਾਣਾਗਾ 31 ਮਾਰਚ ਤੋਂ ਬਾਅਦ ਕਾਫੀ ਸਾਰੀਆਂ ਦਿੱਕਤਾਂ ਸਾਡੇ ਪੰਜਾਬ ਦੇ ਵਪਾਰੀਆਂ ਨੂੰ ਆ ਰਹੀਆਂ ਸੀਗੀਆਂ ਉਹ ਓਟੀਐ ਸਕੀਮ ਦੇ ਤਹਿਤ ਜਿਹੜਾ ਅਸੀਂ 30 ਜੂਨ ਤੱਕ 30 ਜੂਨ ਤੱਕ ਜਿਹੜਾ ਹੈਗਾ ਉਹ ਸਮਾਂ ਵਧਾਇਆਗਾ ਔਰ 3 ਮਹੀਨੇ ਦੀ ਜਿਹੜੀ ਰਾਹਤ ਵੱਡੀ ਰਾਹਤ ਬੱਡੀ ਰਾਹਤ ਜਿਹੜੀ ਆ ਉਹ ਪੰਜਾਬ ਦੇ ਮੁਲਾਜ਼ਿਮਾਂ ਨੂੰ ਸਾਰੀ ਪੰਜਾਬ ਦੇ ਵਪਾਰੀਆਂ ਨੂੰ ਦਿੱਤੀ ਹੈਗੀ ਸੋ ਇਹਦੇ ਨਾਲ ਜਿਹੜੀ ਮੈਂ ਇੱਕ ਹੋਰ ਵੀ ਤੁਹਾਡੇ ਨਾਲ ਅੰਕੜਾ ਸਾਂਝਾ ਕਰਾਂ ਕਿ OTS ਜਿਹੜੀ ਪਹਿਲੇ ਵਾਰ ਆਈ ਸੀਗੀ ਉਸ OTS ਦੇ ਵਿੱਚ ਸਿਰਫ ਤੇ ਸਿਰਫ ਪਹਿਲੀ OTS 221 224 ਸੀ ਉਹਦੇ ਚ 4 ਕਰੋੜ 37 ਲੱਖ ਰੁਪਏ ਉਸ ਸਮੇਂ ਦੀ ਸਰਕਾਰ ਨੇ ਕਮਾਏ ਸੀ OTS 2 ਜਿਹੜੀ ਦੂਜੀ ਵਾਰ ਦੂਜੀ ਸਰਕਾਰ ਨੇ ਕਾਂਗਰਸ ਪਾਰਟੀ ਸਮੇਂ ਆਈ ਸੀ ਉਨੇ 4.93 ਕਰੋੜ ਰੁਪਏ ਉਹਦੇ ਚੋ ਬਚਾਏ ਸੀ ਜਿਹੜੀ OTS ਤੀਜੀ ਜਿਹੜੀ ਸਾਡੀ ਸਰਕਾਰ ਦੀ ਚੱਲ ਰਹੀ ਆ ਪ੍ਰੈਜ਼ੈਂਟ OTS ਚੱਲ ਰਹੀ ਆ ਇਹਦੇ ਵਿੱਚ 47 ਕਰੋੜ 50 ਲੱਖ ਰੁਪਏ 47 ਕਰੋੜ 50 ਲੱਖ ਰੁਪਏ ਜਿਹੜੇ ਨੇਗੇ ਹੁਣ ਤੱਕ ਇਸ OTS ਦੇ ਰਾਹੀਂ ਪੰਜਾਬ ਸਰਕਾਰ ਨੂੰ ਮਿਲ ਚੁੱਕੇ ਨੇ ਯਾਨੀ ਸਭ ਤੋਂ ਸਕਸੈਸਫੁਲ ਸਭ ਤੋਂ ਸਕਸੈਸਫੁਲ OTS ਸਕੀਮ ਜਿਹੜੀ ਆ ਇਹ ਪੰਜਾਬ ਦੇ ਵਪਾਰੀਆਂ ਲਈ ਪੰਜਾਬ ਦੇ ਲੋਕਾਂ ਲਈ ਸਾਬਤ ਹੋਈ ਆ ਹੁਣ ਤੱਕ ਹੁਣ ਤੱਕ ਲਗਭਗ 4100 41000 41814 ਐਪਲੀਕੇਸ਼ਨ 41814 ਐਪਲੀਕੇਸ਼ਨ 60000 ਚੋਂ 60000 ਚੋਂ 41814 ਜਿਹੜੀਆਂ ਐਪਲੀਕੇਸ਼ਨਾਂ ਨੇ ਉਹ ਸਾਨੂੰ ਰੀਸੀਵ ਹੋ ਚੁੱਕੀਆਂ ਨੇ ਜਿਨ੍ਹਾਂ ਦਾ 1 ਲੱਖ ਤੱਕ ਦਾ 100% ਵੇਵ ਆਫ ਫੋਨਾਗਾ 100% ਮਾਫ ਹੋਣਾਗਾ ਉਹ 100% ਐਪਲੀਕੇਸ਼ਨਾਂ ਡਿਪਾਰਟਮੈਂਟ ਕੋਲ ਆ ਚੁੱਕੀਆਂ ਨੇ ਯਾਨੀ ਕਿ ਸਭ ਤੋਂ ਸਕਸੈਸਫੁਲ ਜਿਹੜੀ ਅੱਜ ਦੀ ਇਹ ਪੋਟੀਅਸ 3 ਸਕੀਮ ਜਿਹੜੀ ਆ ਉਹ ਕਾਮਯਾਬ ਰਹੀ ਆ ਔਰ ਲਗਾਤਾਰ ਇਸੇ ਗੱਲ ਕਰਕੇ ਸਿੱਧਾ 30 ਮਿੰਟ ਦਾ ਸਮਾਂ ਬਤਾਇਆ ਗਿਆ ਕਿਉਂਕਿ ਵਪਾਰੀ ਪੰਜਾਬ ਦੇ ਵਪਾਰੀ ਭਰਾਵਾਂ ਦੀ ਇੱਕ ਵੱਡੀ ਜਿਹੜੀ ਉਹ ਮੰਗ ਸੀ 30 ਜੂਨ ਤੱਕ ਇਹਦਾ ਅਸੀਂ ਸਮਾਂ ਬਤਾਇਆ ਗਿਆ ਇਸੇ ਤਰ੍ਹਾਂ ਐਕਸਾਈਜ਼ ਪਾਲਿਸੀ ਕਿਉਂਕਿ ਹਰੇਕ ਸਾਲ ਨਵੀਂ ਇੱਕ ਸਾਈਡ ਪਾਲਸੀ ਹੁੰਦੇ ਵਿੱਚ ਆਉਂਦੀ ਆ 31 ਮਾਰਚ ਨੂੰ ਸਾਲ ਦਾ ਐਂਡ ਹੁੰਦਾਗਾ 31 ਮਾਰਚ ਤੋਂ ਪਹਿਲਾਂ ਪਹਿਲਾਂ ਨਵੀਂ ਐਕਸਰਸ ਪਾਲਸੀ ਜਿਹੜੀ ਆ ਉਹ ਲੈ ਕੇ ਜਾਣੀ ਹੁੰਦੀ ਆ ਸੋ ਨਵੀਂ ਐਕਸਰਸ ਪਾਲਸੀ ਜਿਹੜੀ ਆ ਉਹ ਪਹਿਲੀ ਤੀਜੀ ਵਾਰ ਇਹ ਸਰਕਾਰ ਦੀ ਤੀਜੀ ਐਕਸਰਸ ਪਾਲਸੀ ਜਿਹੜੀ ਆ ਉਹ ਪੰਜਾਬ ਚ ਲਿਆਂਦੀ ਗਈ ਆ ਸੋ ਇਹਦੇ ਨਾਲ 10000 ਕਰੋੜ ਤੋਂ ਉੱਪਰ ਦਾ ਮਾਲੀਆ ਪੰਜਾਬ ਸਰਕਾਰ ਨੂੰ ਪਹਿਲੀ ਵਾਰ ਪ੍ਰਾਪਤ ਹੋਊਗਾ